ਸਾਰੇ ਵੀਰਾਂ ਦੇ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਪੀਵੀ07 ਬਾਗਾ ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਅਸੀਂ ਇੱਕ ਤੁਹਾਡੇ ਲਈ ਹੋਰ ਇੱਕ ਵਧੀਆ ਵੀਡੀਓ ਲੈ ਕੇ ਆਏ ਹਾਂ ਤੇ ਇਸ ਵੀਡੀਓ ਦਾ ਜੋ ਟੌਪਿਕ ਹੈ ਉਹ ਹੈ ਮਾੜਾ ਸਮਾਂ ਕੀ ਕਹਿੰਦਾ ਯਾਰ ਆਸ ਜਣਾ ਕਿ ਤੈਨੂੰ ਆਪਣੇ ਅਕੀਦ ਦੀ ਝਲਕ ਵਿਖਾਵਾਂ ਕਿਸ ਹੋਰੀ ਰੂਦਾ ਕਿੰਝ ਲੁੱਟਿਆ ਗਿਆ ਦਿਖਾਵਾ ਆਹ ਦੱਸਾਂ ਕਿੰਜ ਜ਼ਾਲਾਂ ਨੇ ਮੈਨੂੰ ਲੜ ਮਸ਼ੇਤੇ ਲਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸਮਾ ਇੰਨਾ ਮੜਾ ਆਇਆ ਕਿਸਮਾ ਇੰਨਾ ਮੜਾ ਆਇਆ ਸੋਚਿਆ ਕਿਸੀ ਯਾਰਾ ਆਪ ਦਿਨ ਕੈਸੇ ਨੇ ਆਗੇ ਮੈਂ ਫੇਰ ਮਿੱਟੀ ਦਾ ਮਿੱਟੀ ਯਾਰੋ ਵਾਵਾ ਨਾਂ ਬਣਾਗੇ ਜੋ ਨੇ ਫੇਰ ਦੀ ਹੱਸ ਕੇ ਸਹਨੇ ਆ ਨਾ ਦੁੱਖ ਕਾਲ ਜੀ ਲਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸ ਸਮਾਂ ਇੰਨਾ بڑا ਆਇਆ ਕਿਸ ਸਮਾਂ ਇੰਨਾ ਵੱਡਾ ਆਇਆ ਜਾਦ ਆਉਂਦੇ ਨੇ ਮੈਨੂੰ ਬੋਲ ਮਿੱਤਰਾਂ ਦੇ ਕਹੇ ਚਲ ਰਾਜੀ ਰੱਖੀ ਰੱਬਾ ਸੱਜਣ ਸਦਾ ਖੁਸ਼ ਰਹੇ ਈਨੀ ਦੇਣ ਤੇਰੀ ਦੀ ਜਿਨੇ ਬਾਗੇ ਨੂੰ ਸ਼ਹਿਰ ਬਣਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸ ਸਮਾਂ ਇੰਨਾ ਵੜਾ ਆਇਆ ਕਿਸ ਸਮਾਂ ਇੰਨਾ ਵੜਾ ਆਇਆ ਮਾਫ਼ ਕਰਿਓ ਮੈਨੂੰ ਗੱਲਾਂ ਵੱਧ ਕੱਤ ਮੈਂ ਕਰੀਆਂ ਸੱਚ ਜਾਣਿਓ ਤੁਹਾਡੇ ਤੇ ਆਸਾਂ ਸੀ ਬੜੀਆਂ ਧੰਨਵਾਦ ਦਿਨੋ ਤੁਹਾਡਾ ਜਿਨ੍ਹਾਂ ਨੇ ਯਾਰੀ ਦਾ ਫਰਜ਼ ਨਿਭਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸ ਸਮਾਂ ਇੰਨਾ ਵੜਾ ਆਇਆ ਕਿਸ ਸਮਾਂ ਇੰਨਾ ਵੜਾ ਬੰਦਾ ਨਿਖਰ ਆਉਂਦਾ ਏ ਵਕਤਾਂ ਦੀਆਂ ਮਾਰਾਂ ਤੋਂ ਹੈ ਬਹੁਤ ਸਿੱਖਣ ਨੂੰ ਮਿਲਦਾ ਸਿੱਖ ਕੀਤੀਆਂ ਹਾਰਾਂ ਤੋਂ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਜਿਨ੍ਹਾਂ ਨੇ ਅਕਲ ਦੀ ਰਾਤੀ ਪਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸਾ ਇੰਨਾ ਵੜਾ ਆਇਆ ਕਿਸਾ ਇੰਨਾ ਵੜਾ ਆਇਆ ਅੱਜ ਫੇਰ ਪੁਰਾਣੇ ਮੈਸੇਜ ਵੈਂ ਜਾੜਾਂ ਦੇ ਪੜੇ ਨਾ ਫਿਕਰ ਕਰੀ ਤੂੰ ਪੂਰਾ ਤੇਰੇ ਨਾਲ ਹੀ ਆ ਖੜੇ ਬਸ ਗੱਲਾਂ ਜੋਗੇ ਹੀ ਸੀ ਗੱਲਾਂ ਦਾ ਸਾਰ ਬਣਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸਾ ਵਾ ਇੰਨਾ ਵੜਾ ਆਇਆ ਕਿਸਾ ਵਾ ਇੰਨਾ ਵੜਾ ਜੇ ਬੜਨਾ ਕੁਝ ਦिला ਸ਼ੱਕ ਦੇ ਸੰਗਾ ਸ਼ਰਮਾ ਨੂੰ ਤੇਰੇ ਹੱਥੀਂ ਕੇ ਸੁਣ ਤੈਰੀ ਬੈਠਾ ਰੋ ਨਾ ਕਰਨਾ ਨੂੰ ਸਾਡਾ ਪੁੱਤ ਸਿਆਣਾ ਹੋ ਗਿਆ ਬਿੱਬੀ ਬਾਪੂ ਆਖ ਸੁਣਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸ ਸਮਾਂ ਇੰਨਾ ਮੜਾ ਆਇਆ ਕਿਸ ਸਮਾਂ ਇੰਨਾ ਮੜਾ ਆਇਆ ਕੁਝ ਕਹਿੰਦੇ ਚੰਗਾ ਮੈਨੂੰ ਕੁਝ ਮੜਾ ਆਖਦੇ ਨੇ ਕੁਝ ਝਟਾ ਲਾ ਲੈਂਦੇ ਗੱਲ ਨਾਲ ਕੁਝ ਕੋੜਾ ਚਾਖਦੇ ਨੇ ਮੈਂ ਕਿਸੇ ਦਾ ਕਸੂਰ ਜੋ ਬੀਜਿਆ ਉਹੀ ਮੈਂ ਪਾਇਆ ਨਾ ਸਾਥ ਦਿੱਤਾ ਕਿਸੇ ਨੇ ਕਿਸ ਸਮਾਂ ਇਹਨਾਂ ਵਾਲਾ ਆਇਆ ਕਿਸ ਸਮਾਂ ਇਹਨਾਂ ਵਾਲਾ ਆਇਆ ਸਾਡਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਐਂਡ ਤੱਕ ਸੁਣਿਆ ਇਸੇ ਤਰ੍ਹਾਂ ਵਧੀਆ-ਵਧੀਆ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਵਾਰ-ਵਾਰ ਸ਼ੇਅਰ ਕਰੋ ਜੀ ਹਨ ਸਾਰਿਆਂ ਨੂੰ ਨੈਕਸਟ ਵੀਡੀਓ ਲਈ ਅਗੇ ਜਲਦੀ ਮਿਲਾਂਗੇ ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ